ਇਹ ਭਾਈ ਅੰਮ੍ਰਿਤਪਾਲ ਸਿੰਘ ਜੀ ਨੂੰ ਵੱਡੀ ਲੀਡ 'ਤੇ ਜਿਤਾਇਆ ਹੈ, ਉਵੇਂ ਹੀ ਮਤਲਬ ਪ੍ਰਧਾਨ ਮੰਤਰੀ ਬਾਜੇਕੇ ਨੂੰ ਵੱਡੀ ਲੀਡ 'ਤੇ ਜਿਤਾਇਆ ਜਾਵੇ।
ਅਸਾਮ ਦੇ ਡਿਬਰੂਗੜ੍ਹ ਵਿੱਚ ਜੇਲ੍ਹ ਵਿੱਚ ਬੰਦ ਐਨਐਸਏ ਦੇ ਤਹਿਤ ਪ੍ਰਧਾਨ ਮੰਤਰੀ ਬਾਜੇਕੇ, ਜੋ ਹੁਣ ਗਿੱਦੜਬਾਹਾ ਤੋਂ ਚੋਣ ਲੜਨੇ ਜਾ ਰਹੇ ਹੈ। ਪ੍ਰਧਾਨ ਮੰਤਰੀ ਬਾਜੇਕੇ ਦੇ ਜੇ ਬੇਟੇ ਆਕਾਸ਼ਦੀਪ ਸਿੰਘ ਕੱਲ੍ਹ ਇੱਕ ਵੀਡੀਓ ਪਾਈ ਸੀ ਸੋਸ਼ਲ ਮੀਡੀਆ 'ਤੇ, ਉਹ ਲੋਕਾਂ ਨੂੰ ਅਪੀਲ ਵੀ ਕੀਤੀ ਜੇ ਮੇਰਾ ਡੈਡੀ ਨੂੰ, ਪਿਤਾ ਜੀ ਨੂੰ ਵੋਟ ਪਾ ਕੇ ਜਿਤਾਏ। ਸਾਡੇ ਨਾਲ ਅ, ਆਕਾਸ਼ਦੀਪ ਸਿੰਘ ਮੌਜੂਦ ਹੈ ਤੇ ਗੱਲਬਾਤ ਕਰਦੇ ਆਕਾਸ਼ਦੀਪ ਸਿੰਘ ਨਾਲ ਜੇ ਕਿਸ ਤਰ੍ਹਾਂ ਉਹ ਵੀਡੀਓ ਪਾਈ ਤੇ ਆਪਣੇ ਪਿਤਾ ਜੀ ਨਾਲ ਕਦੋਂ ਗੱਲ ਹੋਈ ਸੀ ਇਸ ਬਾਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਮੇਰੇ ਪਿਤਾ ਜੀ ਨਾਲ ਕੱਲ੍ਹ ਗੱਲ ਹੋਈ ਸੀ ਤੇ ਉਹ ਆਂਦੇ ਸੀਗੇ ਕਿ ਮਤਲਬ ਤੂੰ ਵੀਡੀਓ ਪਾ ਦੇ, ਜੇ ਸੰਗਤਾਂ ਦਾ ਪਿਆਰ ਰਿਹਾ ਤੇ ਜ਼ਰੂਰ ਖੜਨਾਂਗੇ ਵੋਟਾਂ 'ਚ। ਤੇ ਫੈਮਿਲੀ ਨਾਲ ਹੁਣ ਅਸੀਂ ਸਲਾਹ ਚ ਕਰਦੇ ਪਏ ਹਾਂ ਤੇ ਉੱਥੇ ਭਾਈ ਅੰਮ੍ਰਿਤਪਾਲ ਸਿੰਘ ਜੀ ਨਾਲ ਗੱਲ ਕਰਕੇ ਤੇ ਮੈਂ ਮਤਲਬ ਹੁਣ ਸੁਨੇਹਾ ਮਤਲਬ ਦੇ ਦਾਂਗੇ ਤੇ ਦੋਆਂ ਕੁ ਦਿਨਾਂ ਨੂੰ ਸੁਨੇਹਾ ਦੇ ਦਾਂਗੇ ਸਾਰੀਆਂ ਸੰਗਤਾਂ ਨੂੰ। ਜੇ ਸਾਰੀਆਂ ਸੰਗਤਾਂ ਦਾ ਪਿਆਰ ਰਿਹਾ, ਚੋਣਾਂ 'ਚ ਜ਼ਰੂਰ ਖੜਨਗੇ ਗਿੱਦੜਬਾਹਾ ਤੋਂ।
ਆਕਾਸ਼ਦੀਪ ਸਿੰਘ, ਤੁਹਾਡੀ ਉਮਰ ਵੀ ਕਮ ਹੈ ਤੇ ਤੁਸੀਂ ਵੀਡੀਓ ਪਾਈ ਤੇ ਤੁਹਾਡੇ ਘਰੇ ਦਾਦਾ ਜੀ ਵੀ ਹੈ, ਦਾਦੀ ਵੀ ਹੈ ਤੇ ਮਾਤਾ ਜੀ ਵੀ ਹੈ, ਉਹਨਾਂ ਦੇ ਨਾਲ ਕੋਈ ਗੱਲਬਾਤ ਹੋਈ ਫਿਰ ਵੀਡੀਓ ਪਾਈ ਤੁਸੀਂ?
ਹਾਂਜੀ ਹਾਂਜੀ ਗੱਲਬਾਤ ਕਰਕੇ ਵੀਡੀਓ ਪਾਈ। ਜੇ ਸੰਗਤਾਂ ਦਾ ਮਤਲਬ ਹੁਣ ਸੰਗਤਾਂ ਦਾ ਪਿਆਰ ਰਿਹਾ ਤੇ ਹੁਣ ਚੋਣਾਂ 'ਚ ਉਹਨਾਂ ਨੇ ਖੜਨਾ ਜ਼ਰੂਰ।
ਅਗਰ ਫਾਈਨਲ ਹੋ ਗਈ ਫਿਰ ਕਿਸ ਤਰ੍ਹਾਂ ਤਿਆਰੀ ਕਰੋਗੇ ਫਿਰ?
ਫਿਰ ਗੁਰੂ ਦੀ ਕਿਰਪਾ ਰਵੇਗੀ, ਫਿਰ ਤੇ ਤਿਆਰੀ ਕਰ ਹੀ ਲੈਣੀ।
ਕੀ ਲੱਗਦਾ ਹੈ, ਜੈਸੇ ਅੰਮ੍ਰਿਤਪਾਲ ਨੂੰ ਜਿਤਾਇਆ ਅ, ਆਪਣੇ ਖਡੂਰ ਸਾਹਿਬ ਤੋਂ, ਤੇ ਆਪਣੇ ਡੈ- ਡੈਡੀ ਨੂੰ ਵੀ ਜਿਤਾਓਗੇ ਸੰਗਤ?
ਹਾਂ, ਜਿਵੇਂ ਭਾਈ ਅੰਮ੍ਰਿਤਪਾਲ ਸਿੰਘ ਜੀ ਨੂੰ ਵੱਡੀ ਲੀਡ 'ਤੇ ਜਿਤਾਇਆ ਹੈ, ਉਵੇਂ ਹੀ ਇਹ ਪ੍ਰਧਾਨ ਮੰਤਰੀ ਬਾਜੇਕੇ ਨੂੰ ਸਲਾਹ ਕਰਕੇ ਮਤਲਬ ਜਿਵੇਂ ਵੋਟਾਂ 'ਚ ਖੜ੍ਹ ਕੇ ਫਿਰ ਉਹਨਾਂ ਨੂੰ ਵੱਡੀ ਲੀਡ ਤੋਂ ਗਿੱਦੜਬਾਹਾ 'ਤੇ ਜਿਤਾਇਆ ਜਾਵੇਗਾ।
ਪਿਛਲੇ ਕੁਝ ਦਿਨ ਪਹਿਲਾਂ ਡੈਡੀ ਦੀ ਤਬੀਅਤ ਵੀ ਖਰਾਬ ਹੋ ਗਈ ਸੀ, ਹਸਪੀਟਲ ਦੇ ਵਿੱਚ ਐਡਮਿਟ ਵੀ ਸੀ, ਤੇ ਉਸ ਤੋਂ ਬਾਅਦ ਕਿਸ ਤਰ੍ਹਾਂ ਗੱਲ ਹੋਈ ਡੈਡੀ ਦੇ ਨਾਲ, ਜੇ ਹਾਲਾਤ ਕਿਸ ਤਰ੍ਹਾਂ ਹੈ, ਤਬੀਅਤ ਕਿਸ ਤਰ੍ਹਾਂ ਹੈ, ਕ- ਕਦੋਂ ਗੱਲ ਹੋਈ ਲਾਸਟ?
ਫਿਰ ਮੇਰੇ ਮਤਲਬ ਫੈਮਿਲੀ ਮਿਲਣ ਗਈ ਸੀ ਮੇਰੇ ਪਾਪਾ ਨੂੰ ਅਤੇ ਉੱਥੇ ਗੱਲਬਾਤ ਕੀਤੀ ਕਿ ਠੀਕ ਜੇ ਮਤਲਬ ਉਹ ਸਹੀ ਨਹੀਂ ਸੀਗੇ ਅਤੇ ਹੁਣ ਮਤਲਬ ਮਤਲਬ ਪਰੇਸ਼ਾਨੀ ਆ ਜਾਂਦੀ ਹੈ ਜੇਲ੍ਹ 'ਚ ਅਤੇ ਤਾਂ ਇਸ ਕਰਕੇ।
ਤੇ ਲਾਸਟ ਕਦੋਂ ਗੱਲ ਹੋਈ?
ਲਾਸਟ 'ਤੇ ਮੇਰੀ ਕੱਲ੍ਹ ਗੱਲ ਹੋਈ ਪਾਪਾ ਜੀ ਨਾਲ।
ਤੇ ਫਿਰ ਫਾਈਨਲ ਕਦੋਂ ਹੋ ਜਾਊਗਾ?
ਫਾਈਨਲ ਕੱਲ੍ਹ ਪਰਸੋਂ ਹੋ ਜਾਊਗਾ।
ਹੋ ਜਾਊਗਾ।
ਫਿਰ ਸੰਗਤਾਂ ਨੂੰ ਸਾਰੀਆਂ ਨੂੰ ਸੁਨੇਹਾ ਪਹੁੰਚਾ ਦਾਂਗੇ।
ਸੰਗਤ ਨੂੰ ਕੀ ਅਪੀਲ ਕਰਨਾ ਚਾਹੋਗੇ ਅਗਰ ਪ੍ਰਧਾਨ ਮੰਤਰੀ ਬਾਜੇਕੇ ਗਿੱਦੜਬਾਹਾ ਤੋਂ ਚੋਣ ਲੜेंगे ਫਿਰ?
ਸੰਗਤਾਂ ਨੂੰ ਆਹੀ ਅਪੀਲ ਆ, ਜਿਵੇਂ ਇਹ ਭਾਈ ਅੰਮ੍ਰਿਤਪਾਲ ਸਿੰਘ ਜੀ ਨੂੰ ਵੱਡੀ ਲੀਡ 'ਤੇ ਜਿਤਾਇਆ ਹੈ, ਉਵੇਂ ਹੀ ਇਹ ਇਹ ਮਤਲਬ ਪ੍ਰਧਾਨ ਮੰਤਰੀ ਬਾਜੇਕੇ ਨੂੰ ਵੱਡੀ ਲੀਡ 'ਤੇ ਜਿਤਾਇਆ ਜਾਵੇ।
ਇਹ ਸਨ ਪ੍ਰਧਾਨ ਮੰਤਰੀ ਬਾਜੇਕੇ ਦੇ ਬੇਟੇ ਆਕਾਸ਼ਦੀਪ ਸਿੰਘ। ਇਹਨਾਂ ਦਾ ਕਹਿਣਾ ਹੈ ਜੇ ਦੋ ਦਿਨ ਤੋਂ ਦੋ ਦਿਨ ਬਾਅਦ ਜੋ ਫਾਈਨਲ ਡਿਸੀਜਨ ਹੈ ਉਹ ਲਿੱਤਾ ਜਾਵੇਗਾ ਤੇ ਸੰਗਤ ਨੂੰ ਇੱਕ ਵੀਡੀਓ ਦੇ ਜ਼ਰੀਏ ਇਸਕਾ ਜੋ ਚੋਣ ਲੜेंगे ਜਾਂ ਨਹੀਂ ਇਹ ਪਤਾ ਲੱਗ ਜਾਏਗਾ। ਤਨਮੈ ਸਮੰਤਾ, Punjab Tak, ਮੋਗਾ।